ਦੀ ਦਿੱਤੀ ਆ ਜੀ ਅਸੀਂ ਪਿਛਲੇ 1 ਜਨਵਰੀ ਤੋਂ ਲੈ ਕੇ 31 ਮਾਰਚ ਤੱਕ ਬਾਰਡਰ ਰੇਂਜ ਦੇ ਵਿੱਚ ਸਾਰੇ ਜਿਹੜੇ ਚਾਰ ਡਿਸਟ੍ਰਿਕਟ ਆ ਜਾਂਦੇ ਆ ਅੰਮ੍ਰਿਤਸਰ ਰੂਰਲ ਬਟਾਲਾ ਗੁਰਦਾਸਪੁਰ ਤੇ ਪਠਾਨਕੋਟ ਇਹਨਾਂ ਚਾਰਾਂ ਡਿਸਟ੍ਰਿਕਟ ਦੇ ਵਿੱਚ 10 ਇਸ਼ੂਸ ਉੱਪਰ ਜਿਹੜੇ ਕਿ ਸਾਡੇ ਸਭ ਤੋਂ ਪ੍ਰਾਇਰੀਟੀ ਤੇ ਹਨ ਡਰੱਗਸ ਗੈਂਗਸਟਰ ਤੇ ਟੈਰਰਿਸਟ ਟੈਰੋਰਿਜ਼ਮ ਦੇ ਇਹਨਾਂ ਤਿੰਨਾਂ ਤੇ ਕਿੰਨਾ ਅਸੀਂ ਕੰਮ ਕੀਤਾ ਕਿਹੜੀਆਂ ਵਾਰਦਾਤਾਂ ਹੋਈਆਂ ਸੀ ਕਿੰਨੀਆਂ ਅਸੀਂ ਉਹਨਾਂ ਨੂੰ ਟ੍ਰੇਸ ਕਰਨ 'ਚ ਕਾਮਯਾਬ ਹੋਏ ਚਾਹੇ ਉਹ ਗੈਂਗਸਟਰਸ ਦੇ ਵਿੱਚ ਐਕਸਟਰੈਸ਼ਨ ਕਾਲਸ ਫਿਕਸਡ ਐਕਸਟਰੈਸ਼ਨ ਕਾਲ ਤੋਂ ਬਾਅਦ ਜਿਹਨੂੰ ਐਕਸਟਰੈਸ਼ਨ ਕਾਲ ਕਰਨੀ ਉਹਨੂੰ ਜ਼ਖਮੀ ਕਰਨਾ ਜਾਂ ਉਹਦੇ ਗੇਟ ਤੇ ਫਾਇਰਿੰਗ ਕਰਨੀ ਇਹ ਸਾਰਾ ਕੁਝ ਅਸੀਂ ਜੋ ਕੁਝ ਕੀਤਾ ਤਿੰਨ ਮਹੀਨਿਆਂ ਦੇ ਵਿੱਚ ਮੈਂ ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗਾ ਔਰ ਜੋ ਬਾਰਡਰ ਐਂਡੀ ਪੁਲਿਸ ਨੇ ਚਾਰੇ ਡਿਸਟ੍ਰਿਕਟ ਸੇ ਐਸਐਸਪੀ ਸਾਹਿਬਾਨੇ ਤਾਂ ਉਹਨਾਂ ਦੀ ਫੋਰਸ ਨੇ ਇੱਕ ਵਧੀਆ ਕਾਰਜਕਾਰੀ ਕੀਤੀ ਆ ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਦੱਸੂੰਗਾ ਜੀ ਸਭ ਤੋਂ ਪਹਿਲਾਂ ਅਸੀਂ ਡਰੱਗਸ ਦੇ ਰਿਗਾਰਡਿੰਗ ਐਂਡੀਪੀ ਸੈਕਟਰ ਰਿਗਾਰਡਿੰਗ ਮੈਂ ਕਰਨਾ ਇਨਫੋਰਮੇਸ਼ਨ ਸ਼ੇਅਰ ਕਰੂੰਗਾ 1 ਜਨਵਰੀ ਤੋਂ ਲੈ ਕੇ 31 ਮਾਰਚ ਤੱਕ ਟੋਟਲ ਬਾਰਡਰ ਰੇਂਜ ਦੇ ਵਿੱਚ 483 483 ਮੁਕਦਮੇ ਰਜਿਸਟਰ ਕੀਤੇ ਗਏ ਜੀ ਇਹਨਾਂ ਦੇ ਵਿੱਚ 706 ਅਕਿਊਜ਼ ਅਸੀਂ ਅਰੈਸਟ ਕੀਤੇ ਆ 706 ਦੇ ਵਿੱਚ ਜਿਹੜੇ ਪੈਡਲਰਸ ਵੀ ਆ ਔਰ ਜਿਹੜੀਆਂ ਬਿਗ ਫਿਸ਼ਸ ਜਿਨ੍ਹਾਂ ਨੂੰ ਕਹਿ ਦਿੰਦੇ ਆ ਜਿਨ੍ਹਾਂ ਦੇ ਕੋਲੋਂ ਵੱਡਿਆ ਰਿਕਵਰੀ ਹੋਈਆਂ ਉਹ ਵੀ ਇਨਕਲੂਡ ਇਹਦੇ ਵਿੱਚ ਹੈ ਪਿਛੇ ਅਸੀਂ ਜਰੂਰ ਜ਼ਰੂਰ ਵੀ ਵੱਡੀ ਰਿਕਵਰੀ ਹੋਈ ਆ ਤੁਹਾਨੂੰ ਸਾਰਿਆਂ ਨੂੰ ਅਸੀਂ ਬਕਾਇਦਾ ਉਹਦੇ ਬਾਰੇ ਬਰੀਫ ਕਰਦੇ ਰਹੇ ਆ ਸੋ ਇਹ 1 ਜਨਵਰੀ ਤੋਂ ਲੈ ਕੇ 31 ਮਾਰਚ ਤੱਕ 483 ਐਫ ਆਈ ਆਰਸ ਔਰ 706 ਅਕਿਊਜ਼ਡ ਅਰੈਸਟ ਕੀਤੇ ਆ ਇਹਦੇ ਚ ਜਿਹੜੀ ਰਿਕਵਰੀ ਹੋਈ ਆ ਹੈਰੋਇਨ ਇਨ ਕਿਲੋ ਇਨ ਕੇਜੀਸ ਉਹ 114 ਕਿਲੋ .274 ਗ੍ਰਾਮਸ 114 ਕਿਲੋ ਹੈਰਨ ਦੀ ਰਿਕਵਰੀ ਬਾਰਡਰ ਰੇਂਜ ਦੇ ਵਿੱਚ ਕੀਤੀ ਹੈ ਜੀ ਔਰ ਇਹ ਸਾਰੀ ਜਿਹੜੀ ਇਹਨਾਂ ਅਕਿਊਜ਼ ਨੂੰ ਫੜ ਕੇ ਜਿਹੜੀ ਰਿਕਵਰੀ ਹੈ ਇਹ ਸਾਰੀ ਉਹੀ ਰਿਕਵਰੀ ਹੈ ਜਿਹੜੀ ਅਸੀਂ ਅਕਿਊਜ਼ ਤੋਂ ਫੜ ਕੇ ਕੀਤੀ ਹੈ ਜੀ ਕੁਝ ਇਹਦੇ ਵਿੱਚ ਡਰੋਨ ਰਾਈ ਅਬੈਂਡਨਮ ਵੀ ਮਿਲਦੀਆਂ ਨਹੀਂ ਆ ਉਹ ਐਕਸਟਰਾ ਹੈ ਪਰ ਇਹ ਅਸੀਂ ਜਿਹੜੀਆਂ ਇਹ ਅਕਿਊਜ਼ ਰੈਸਟ ਕੀਤੇ ਗਏ ਆ ਉਹਨਾਂ ਕੋਲ ਹੈ ਔਰ ਤਕਰੀਬਨ 6 केजी ओपीएम ड्रग मनी जेडी की इन सारे केसेस ਦੇ ਵਿੱਚ ड्रग मनी रिकवर ਕੀਤੀ ਗਈ ਆ ਉਹ 62 ਲੱਖ 37000 ਤੇ 306 ਹੈ ਜੀ ਟੋਟਲ 62 ਲੱਖ 37000 ड्रग मनी रिकवर ਕੀਤੀ ਗਈ ਹੈ ਇਨ ਕੈਸ਼ اور এরੇ ਚ 4000 ਅਮਰੀਕਨ ਡਾਲਰ ਵੀ ਹੈ ਜੀ ਜਿਹੜਾ ਹਵਾਲਾ ਕਰਨ ਵਾਲੇ ਆ ਜਿਹੜਾ ਜਿਹੜੇ ਇਸ ਐਨਡੀ ਦੇ ਕੇਸਾਂ ਚ ਹਵਾਲਾ ਆਪਰੇਟਰ ਸੀਗੇ ਉਹ ਵੀ ਅਸੀਂ ਅ ਜਿੰਨੇ ਵੀ ਗੈਂਗ ਅਸੀਂ ਮੇਜਰ ਤਿੰਨ ਗੈਂਗ ਬਸਟ ਕੀਤੇ ਆ ਔਰ ਉਹਨਾਂ ਦੇ ਅਸੀਂ ਚਾਰ ਬੰਦੇ ਵੀ ਅਰੈਸਟ ਕੀਤੇ ਆ ਔਰ ਕੁਝ ਬੰਦੇ ਭੱਜੇ ਹੋਏ ਆ ਉਹਨਾਂ ਤੇ ਵੀ ਅਸੀਂ ਕੰਮ ਕਰ ਰਿਹਾ ਉਹਨਾਂ ਨੂੰ ਵੀ ਅਸੀਂ ਬਹੁਤ ਛੇਤੀ ਅਰੈਸਟ ਕਰ ਲਾਂਗੇ ਜੀ ਟੋਟਲ 22 ਪੀਓ ਜਿਹੜੇ ਸਿਰਫ ਐਨਡੀਪੀਐਸ ਐਕਟ ਨਾਲ ਰਿਲੇਟਿਡ ਸੀਗੇ ਉਹ ਅਰੈਸਟ ਕੀਤੇ ਆ ਜੀ ਨੰਬਰ ਆਫ ਪ੍ਰੋਪਰਟੀਆਂ ਜਿਹੜੀਆਂ ਡਿਮੋਲਿਸ਼ ਕੀਤੀਆਂ ਆ ਬਾਰਡਰ ਰੇਂਜ ਦੇ ਵਿੱਚ ਉਹ ਤਿੰਨ ਔਰ ਅਸੀਂ 27 ਦੇ ਕਰੀਬ ਪ੍ਰੋਪਰਟੀਆਂ ਆਇਡੈਂਟੀਫਾਈ ਕੀਤੀਆਂ ਹੋਈਆਂ ਜਿਹੜੇ ਡਰੱਗ ਪੈਡਲਰਸ ਜਾਂ ਡਰੱਗਸ ਸਮਗਲਰਸ ਆ ਜਿਨ੍ਹਾਂ ਨੂੰ ਅਸੀਂ ਡਿਊ ਪ੍ਰੋਸੈਸ ਆਫ ਲਾ ਦੇ ਅਕੋਰਡਿੰਗਲੀ ਚੱਲ ਕੇ ਅੱਗੇ ਬਹੁਤ ਛੇਤੀ ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਨੂੰ ਵੀ ਡਿਮਾਲਿਸ਼ ਕਰਾਂਗੇ ਆਫਟਰ ਫਾਲੋਇੰਗ ਦਾ ਪ੍ਰੋਪਰ ਪ੍ਰोसीजर ਪ੍ਰੋਪਰ ਜੋ ਇੱਕ ਲਾ ਲੇ ਡਾਉਨ ਕੀਤਾ ਗਿਆ ਔਰ ਉਹਨੂੰ ਪ੍ਰੋਪਰ ਫਾਲੋ ਕਰਕੇ ਫਿਰ ਅਸੀਂ ਉਹਦੇ ਤੇ ਅਗਲੀ ਕਾਰਵਾਈ ਕਰਾਂਗੇ ਜੀ ਬਾਰਡਰ ਰੇਂਜ ਦੇ ਵਿੱਚ ਇਸ ਤੋਂ ਇਲਾਵਾ ਤਿੰਨਾਂ ਮਹੀਨਿਆਂ ਦੇ ਵਿੱਚ 68 ਪਿਸਟਲਸ 68 ਪਿਸਟਲ ਜਿਹੜੇ ਕਿ ਮੈਜੋਰਟੀ ਆਫ 뎀 ਪਾਕਿਸਤਾਨ ਤੋਂ ਜਿਹੜੇ ਆਏ ਸੀਗੇ ਉਹ ਅਸੀਂ ਰਿਕਵਰ ਕੀਤੇ ਆ ਤੇ ਇਹਦੇ ਵਿੱਚੋਂ ਕੁਝ ਜਿਹੜੇ ਦੂਜੀਆਂ ਸਟੇਟਸ ਤੋਂ ਬਣ ਕੇ ਦੇਸੀ ਪਿਸਟਲ ਆਉਂਦੇ ਆ ਜਾਂ ਐਮਪੀ ਜਾਂ ਬਿਹਾਰ ਇਨ੍ਹਾਂ ਸਟੇਟਸ ਤੋਂ ਉਹ ਵੀ ਆ ਪਰ ਇਹਦੇ ਚ ਜਿਹੜਾ 90% ਜਿਹੜੀ ਸਾਡੀ ਰਿਕਵਰੀ ਆ ਉਹ ਪਾਕਿਸਤਾਨ ਤੋਂ ਡਰੋਨ ਰਾਹੀਂ ਆਏ ਜਿਹੜੇ ਪਿਸਟਲਸ ਆ ਹਸ ਸਫਿਸਟੀਕੇਟਿਡ ਵੈਪਨਸ ਆ ਇਹ ਉਹਨਾਂ ਦੀ ਆ ਜੀ ਦੋ ਰਵਾਲਵਰਸ ਆ ਔਰ ਦੋ ਗੰਨਸ ਆ AK47 ਤਕਰੀਬਨ ਇਹ ਰੇਜ ਅਸੀਂ 200 ਦੇ ਕਰੀਬ 152 ਸਾਡੇ ਡਿਫਰੈਂਟ ਕਾਰਟ੍ਰਿਜਸ ਹੈਗੇ ਆ ਜੀ ਔਰ ਤਿੰਨ ਹੈਂਡ ਗ੍ਰੇਨੇਡ ਵੀ ਆ ਇਹ ਰੇਜ ਤਿੰਨ ਹੈਂਡ ਗ੍ਰੇਨੇਡ ਵੀ ਅਸੀਂ ਰਿਕਵਰ ਕੀਤੇ ਆ ਜੀ ਇਸ ਸਾਲ ਦੇ ਵਿੱਚ ਸਾਡੇ ਬਾਰਡਰ ਰੇਂਜ ਦੇ ਵਿੱਚ ਟੋਟਲ 4 ਗ੍ਰੇਨੇਡ ਅਟੈਕ ਹੋਏ ਸੀਗੇ ਡਿਸੰਬਰ ਮਹੀਨੇ ਚ ਵੀ ਕਾਫੀ ਸਾਢੇ ਹੋਏ ਸੀਗੇ ਉਹ ਵੀ ਸਾਰੇ ਅਸੀਂ ਅਕਿਊਜ਼ਡ ਰੈਸਟ ਕਰ ਚੁੱਕੇ ਆ ਪਰ ਮੈਂ ਹੁਣ ਸਿਰਫ 1 ਜਨਵਰੀ ਤੋਂ ਲੈ ਕੇ ਹੁਣ ਤੱਕ ਵੀ ਗੱਲ ਕਰੂੰਗਾ ਇਹ ਜਿਹੜੇ ਚਾਰ ਡਿਫਰੈਂਟ ਗ੍ਰੇਨੇਡ ਅਟੈਕ ਹੋਏ ਸੀ ਇੱਕ ਅਮ੍ਰਿਤਸਰ ਰੂਰਲ ਛੋਇਆ ਸੀਗਾ ਇੱਕ ਬਟਾਲੇ ਦੇ ਵਿੱਚ ਤੇ ਦੋ ਗੁਰਦਾਸਪੁਰ ਛੋਏ ਸੀ ਇਹ ਚਾਰ ਕੇਸਿਸ ਦੇ ਵਿੱਚ ਟੋਟਲ ਅਸੀਂ 14 ਅਕਿਊਜ਼ਡ ਅਰੈਸਟ ਕੀਤੇ ਆ ਜੀ ਸਿਰਫ ਜਿਹੜੇ ਪਿੱਛੇ ਅਤਵਾਦੀ ਆ ਜਿੱਦਾਂ ਰਿੰਦਾ ਹੈਪੀ ਪਾਸ਼ਿਆ ਹਨੀ ਸ਼ੇਰਾ ਇਹ ਜਿਹੜੇ ਅਬਰੌਡ ਬੈਠੇ ਆ ਜੀਵਨ ਫੌਜੀ ਇਹ ਸਿਰਫ ਰਹਿੰਦੇ ਕਿਉਂਕਿ ਇਹ ਅਬਰੌਡ ਬੈਠੇ ਹਨ ਇਨ੍ਹਾਂ ਤੇ ਵੀ ਅਸੀਂ ਆਪ ਦਾ ਜੋ ਇੱਕ ਪ੍ਰੋਸੈਸ ਚਲਾਇਆ ਹੋਇਆ ਹੈ ਤਾਂ ਕਿ ਅਸੀਂ ਖਾਸ ਕਰਕੇ ਜਿਹੜੇ ਅਦਰ-ਦਰਨ ਪਾਕਿਸਤਾਨ ਚ ਬੈਠੇ ਹਨ ਉਹਨਾਂ ਨੂੰ ਅਸੀਂ ਛੇਤੀ ਵਾਪਸ ਲਿਆ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰ ਸਕੀਏ ਬਾਕੀ ਟੋਟਲ 14 ਬੰਦੇ ਅਰੈਸਟ ਹੋ ਚੁੱਕੇ ਆ ਔਰ ਇਹਦੇ ਚ ਇੱਕ ਵਿਅਕਤੀ ਇੰਜਰਡ ਹੋਇਆ ਸੀ ਪੁਲਿਸ ਐਨਕਾਊਂਟਰ ਦੇ ਵਿੱਚ ਜਿਨੇ ਗ੍ਰੇਨੇਡ ਅਟੈਕ ਕੀਤਾ ਸੀਗਾ ਔਰ 4 ਸਾਡੇ ਜਦੋਂ ਪੁਲਿਸ ਇਹਨਾਂ ਨੂੰ ਫੜ ਰਹੀ ਸੀ ਇਹਨਾਂ ਨੇ ਅਟੈਕ ਕੀਤਾ ਤੇ 4 ਦੋਸ਼ੀਆਂ ਦੀ ਪੁਲਿਸ ਐਨਕਾਊਂਟਰ ਚ ਡੈਥ ਹੋਈ ਹੈ ਦੇ ਵਿੱਚ ਟੋਟਲ ਇਸ ਸਾਲ ਦੇ ਵਿੱਚ ਜਿਹੜੇ ਗ੍ਰੇਨੇਡ ਅਟੈਕ ਕਰਨ ਵਾਲੇ ਸੀਗੇ ਜੀ ਇਹ ਤੋਂ ਇਲਾਵਾ ਜਿਹੜੇ ਗੈਂਗਸਟਰਸ ਤੇ ਇਹਦੇ ਰਿਲੇਟਿਡ ਇਸ਼ੂ ਸੀਗੇ ਚਾਹੇ ਅਸੀਂ ਐਕਸਟਰੈਕਸ਼ਨ ਕਾਲ ਤੋਂ ਬਾਅਦ ਜਿੰਨਾ ਤੋਂ ਪੈਸੇ ਮੰਗੇ ਜਾਂਦੇ ਉਹਨਾਂ ਨੂੰ ਗੋਲੀ ਮਾਰ ਕੇ ਜ਼ਖਮੀ ਕਰਕੇ ਉਹਨਾਂ 'ਤੇ ਡਰਾਉਂ ਦਾ ਕੇਸ ਲਾ ਲੀਏ ਜਾਂ ਕਈ ਵਾਰੀ ਇਹ ਗੇਟ ਤੇ ਗੋਲੀ ਚਲਾ ਦਿੰਦੇ ਆ ਇਹ ਟੋਟਲ ਔਰ ਪਿੱਛੇ ਮਾਲਾ ਪੈਂਟ ਦੇ ਵਿੱਚ ਵੀ ਤੁਸੀਂ ਦੇਖਿਆ ਨਰੰਕਾਰੀ ਸਟੋਰ ਸੀਗਾ ਉਰੇ ਤੇ ਗੋਲੀ ਮਾਰ ਕੇ ਜ਼ਖਮੀ ਕੀਤਾ ਗਿਆ ਸੀ ਉਦੇਸ਼ ਵੀ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਥੋੜੇ ਦਿਨਾਂ ਚ ਹੀ ਅਸੀਂ ਅਕਿਊਜ਼ ਫੜ ਲਏ ਔਰ ਜਦੋਂ ਉਹ ਸੀ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਉਦੋਂ ਉਹਨੇ ਪੁਲਿਸ ਤੇ ਫਾਇਰਿੰਗ ਕੀਤੀ ਉਸ ਪਿਸਟਲ ਰਾਹੀਂ ਤੇ ਉਹ ਐਚਵੀ ਉਸ ਜ਼ਖਮੀ ਹੋਇਆ ਟੋਟਲ ਉਹ ਐਚਵੀ ਦੋਨੋਂ ਅਕਿਊਜ਼ ਅਰੈਸਟ ਹੋ ਗਏ ਜੀਵਨ ਫੌਜੀ ਨੇ ਕਰਵਾਇਆ ਸੀਗਾ ਔਰ ਉਸ ਕੇਸ ਤੇ ਵਿੱਚ ਜਿਹੜੇ ਦੋ ਅਕਿਊਜ਼ ਫਾਇਰਿੰਗ ਕਰਨ ਆਏ ਉਹਨਾਂ ਤੋਂ ਇਲਾਵਾ ਜਿਹੜਾ ਤੀਸਰਾ ਸੀ ਉਹ ਵੀ ਅਰੈਸਟ ਹੋ ਚੁੱਕਾ ਹੈ ਔਰ ਤਿੰਨ ਵੈਪਨ ਵੀ ਰਿਕਵਰ ਕੀਤੇ ਆ ਜਿਹੜੇ ਅਗੇਨ ਪਾਕਿਸਤਾਨ ਤੋਂ ਹੀ ਆਏ ਸੀਗੇ ਖੱਬੇ ਰਾਜਪੂਤਾ ਦੇ ਵਿੱਚ ਤੁਸੀਂ ਪਿਛਲੇ ਫੁੱਟਬਾਲ ਮੈਚ ਚੱਲ ਰਿਹਾ ਸੀਗਾ ਇੱਕ ਉੱਥੇ ਵੀ ਆਰਮੀ ਮੈਨ ਸੀ ਉਹਨੂੰ ਜ਼ਖਮੀ ਕੀਤਾ ਗਿਆ ਤੇ ਉਸ ਫਾਇਰਿੰਗ ਚ ਇੱਕ 14 ਸਾਲ ਦੇ ਬੱਚੇ ਦੀ ਡੈਥ ਹੋ ਗਈ ਸੀ ਜਿੱਤੋਂ ਬਾਅਦ ਜਿਹੜਾ ਅਮਰ ਖੱਬੇ ਰਾਜਪੂਤਾ ਇੱਕ ਇੰਟਰਵਿਊ ਰਾਹੀਂ ਕਹਿੰਦਾ ਜੀ ਕਿ ਸਾਨੂੰ ਬੜੀ ਨਿਮੋਸ਼ੀ ਆ ਸਾਨੂੰ ਗਲਤੀ ਹੋ ਗਈ ਮੈਂ ਇੱਥੇ ਕਲੀਅਰ ਕਰਨਾ ਚਾਹਾਂਗਾ ਇਹਨਾਂ ਨੂੰ ਕੋਈ ਨਿਮੋਸ਼ੀ ਨਹੀਂ ਇਹਨਾਂ ਨੂੰ ਕੋਈ ਪਛਤਾਵਾ ਨਹੀਂ ਹੁੰਦਾ ਔਰ ਉਸ ਤੋਂ ਬਾਅਦ ਵੀ ਜਿਹੜੀ ਸਾਡੀ ਇਨਫੋਰਮੇਸ਼ਨ ਆ ਕਿ ਉਹਨਾਂ ਗੱਲਾਂ ਤੇ ਹੀ ਹੈ ਉਹ ਉਸ ਫਾਇਰਿੰਗ ਦੇ ਵਿੱਚ ਜਿਹੜੇ ਬੱਚੇ ਦੀ ਡੈਥ ਹੁੰਦੀ ਆ ਜਿਹੜਾ ਜ਼ਖਮੀ ਹੁੰਦਾ ਆ ਦੋ ਜਣੇ ਆਉਂਦੇ ਆ ਉਹਨਾਂ ਚੋਂ ਵੀ ਇੱਕ ਰੈਸਟ ਹੋ ਚੁੱਕਾ ਆ ਉਹ ਵੀ ਪੁਲਿਸ ਐਨਕਾਊਂਟਰ ਦੇ ਵਿੱਚ ਜਦੋਂ ਅਸੀਂ ਰਿਕਵਰੀ ਲਈ ਜਾ ਰਹੇ ਸੀ ਉਹਦੇ ਵਿੱਚ ਵੀ ਉਹਨੇ ਜਦੋਂ ਪੁਲਿਸ ਤੇ ਫਾਇਰਿੰਗ ਕੀਤੀ ਉਹਦੇ ਵੀ ਗੋਲੀ ਵੱਜੀ ਆ ਤੇ ਦੂਸਰਾ ਵਿਅਕਤੀ ਵੀ ਅਸੀਂ ਬਹੁਤ ਛੇਤੀ ਫੜ ਲਿਆ ਕੇ ਔਰ ਇਹ ਇਹ ਜਾਣਬੁੱਝ ਕੇ ਇਦਾਂ ਦਾ ਕ੍ਰਾਈਮ ਕਰਦੇ ਆ ਤਾਂ ਕਿ ਸਾਡੀ دہشت ਬਣੇ ਔਰ ਇੱਥੋਂ ਤੱਕ ਇੰਨਾ ਦਾ ਹੈ ਕਿ ਛੋਟੇ ਬੱਚੇ ਤੱਕ ਵੀ ਇਹ ਸਫੇਰ ਨਹੀਂ ਕਰਦੇ ਪਰ ਅੰਮ੍ਰਿਤਸਰ ਪੁਲਿਸ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ ਔਰ ਅਸੀਂ ਇਹਨਾਂ ਦੋਨਾਂ ਅਕਿਊਜ਼ ਨੂੰ ਇੱਕ ਨੂੰ ਫੜ ਲਿਆ ਗਿਆ ਔਰ ਦੂਜਾ ਵੀ ਬਹੁਤ ਛੇਤੀ ਫੜ ਲਾਗੇ ਉਸ ਤੋਂ ਬਾਅਦ ਮੈਥੇ ਦੇ ਵਿੱਚ ਹੀ ਮਰਡਰ ਹੁੰਦਾ ਆ ਥੋੜੇ ਦਿਨਾਂ ਬਾਅਦ ਸੇਮ ਗੈਂਗ ਵੱਲੋਂ ਕੀਤਾ ਜਾਂਦਾ ਹੈ ਪਰ ਉਹਦੇ ਚ ਤਿੰਨ ਦੂਸਰੇ ਅਕਿਊਜ਼ ਸੀਗੇ ਉਹਨਾਂ ਤਿੰਨਾਂ ਚੋਂ ਵੀ ਦੋ ਅਕਿਊਜ਼ ਅਸੀਂ ਰੈਸਟ ਕਰ ਲਿਆ ਜਿਹੜੇ ਗੋਲੀ ਚ ਲਾਉਂਦਾ ਆ ਉਹਦੇ ਚ ਬਸ਼ੰਬਰ ਨਾਂ ਦਾ ਗੈਂਗਸਟਰ ਸੀਗਾ ਜਿਹੜਾ ਕਿ ਡੋਨੇਬਲ ਅਮਰ ਖਬੇ ਰਾਜਪੂਤਾ ਮਾਨਕਲ ਸ਼ਾਮਪੂਰਾ ਇਹਨਾਂ ਦੇ ਨਾਲ ਇਨਵੋਲਡ ਸੀਗਾ ਉਹਦੀ ਵੀ ਪੁਲਿਸ এনਕਾਊਂਟਰ ਚ ਉਹਦੀ ਡੈਥ ਹੋ ਜਾਂਦੀ ਆ ਉਹ ਵੀ ਪੁਲਿਸ এনਕਾਊਂਟਰ ਚ ਮਾਰਿਆ ਜਾਂਦਾ ਆ ਸੋ ਸਾਡਾ ਮੈਸੇਜ ਬੜਾ ਕਲੀਅਰ ਆ ਕਿਸੇ ਵੀ ਵਿਅਕਤੀ ਨੂੰ ਜਿਹੜਾ ਵੀ ਕਾਨੂੰਨ ਨੂੰ ਹੱਥ ਦੇ ਵਿੱਚ ਲਾਊਗਾ ਉਹਨੂੰ ਅਸੀਂ ਬਖਸ਼ਾਂਗੇ ਨਹੀਂ ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੋਣ ਦੇਣਾ ਔਰ ਡਟ ਕੇ ਇਹਨਾਂ ਲੋਕਾਂ ਦਾ ਮੁਕਾਬਲਾ ਕਰਾਂਗੇ ਔਰ ਜੋ ਕਾਨੂੰਨ ਅਨੁਸਾਰ ਇਹਨਾਂ ਦੇ ਖਿਲਾਫ ਕਾਰਵਾਈ ਬੰਦੀ ਆ ਅਸੀਂ ਬਿਲਕੁਲ ਉਹ ਕਾਰਵਾਈ ਕਰਕੇ ਪੰਜਾਬ ਦੇ ਅਮਨ ਪੰਜਾਬ ਦੀ ਸ਼ਾਂਤੀ ਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮਾਹੌਲ ਨੂੰ ਅਸੀਂ ਖਰਾਬ ਨਹੀਂ ਹੋਣ ਦਵਾਂਗੇ ਇਹ ਮੈਸੇਜ ਬਿਲਕੁਲ ਇਹਨਾਂ ਨੂੰ ਕਲੀਅਰ ਹੈ ਜੀ ਇਹਦੇ ਵਿੱਚ ਟੋਟਲ ਅਸੀਂ 10 ਮੁਕਦਮੇ ਰਜਿਸਟਰ ਕੀਤੇ ਆ ਜਿਹੜੇ ਗੈਂਗਸਟਰਸ ਦੇ ਖਿਲਾਫ ਇਹਨਾਂ ਤਿੰਨ ਮਹੀਨਿਆਂ ਔਰ 30 ਆਦਮੀ ਅਸੀਂ ਰੈਸਟ ਕੀਤੇ ਇਹਦੇ ਵਿੱਚ ਜੀ ਜੇ ਅਸੀਂ ਮੈਂ ਸਾਰੇ ਬਾਰਡਰ ਰੇਂਜ ਦੀ ਗੱਲ ਕਰਦਾ ਹਾਂ ਔਰ 6 ਵਕਫ ਪੁਲਿਸ ਇਨਕਾਊਂਟਰ ਚ ਇੰਜਰਡ ਹੋਏ ਔਰ 2 ਦੀ ਇਹਦੇ ਵਿੱਚ ਡੈਥ ਹੋਈ ਆ ਇੱਕ ਬਟਾਲੇ ਵਿੱਚ ਇਹ ਗੈਂਗਸਟਰ ਦਾ ਉਹ ਵੀ ਡੋਨੀ ਬਾਲ ਦਾ ਸੀਗਾ ਉਹ ਮਰੜੀ ਕਲਾ ਦਾ ਗੈਂਗਸਟਰ ਸੀ ਜਿਨੇ ਤਰਨਤਾਰਨ ਦੇ ਵਿੱਚ ਇੱਕ ਸਰਪੰਚ ਦਾ ਕਤਲ ਹੁੰਦਾ ਪੰਚਾਇਤ ਇਲੈਕਸ਼ਨ ਤੋਂ ਬਾਅਦ ਉਹਦੇ ਚ ਆਪ ਖੁਦ ਇਨਵੋਲਡ ਸੀਗਾ ਉਸ ਤੋਂ ਬਾਅਦ ਹਰੀਕੇ ਲੋੜੀ ਵਾਲੇ ਦਿਨ ਇੱਕ ਆਰਤੀ ਨੂੰ ਕਤਲ ਕੀਤਾ ਜਾਂਦਾ ਆ ਔਰ ਉਹਨੇ ਆਪਦੇ ਪਿੰਡ ਦੇ ਹੀ ਦੋ ਮੁੰਡੇ ਭੇਜ ਕੇ ਉਹਨੂੰ ਕਤਲ ਕਰਵਾਇਆ ਸੀਗਾ ਡੋਨੀਬਲ ਹੋਣਾਰੇ ਕਹਿੰਦੇ ਤਾਂ ਔਰ ਇਹ ਮੇਨ ਪਲੇਅਰ ਸੀ ਇਹ ਵੀ ਬਟਾਲੇ ਲੋਕੇ ਰਹਿ ਰਹੇ ਸੀ ਤਾਂ ਉੱਥੇ ਇਹਦਾ ਇਨਕਾਊਂਟਰ ਹੋਇਆ ਉੱਥੇ ਉਹਦੀ ਮੌਤ ਹੁੰਦੀ ਹੈ ਜਨਵਰੀ ਮਹੀਨੇ ਦੇ ਵਿੱਚ ਤਕਰੀਬਨ 500 ਮੋਬਾਈਲ ਫੋਨ ਜਿਹੜੇ ਕਿ ਗੋਮ ਹੋ ਜਾਂਦੇ ਆ ਜਾਂ ਚੋਰੀ ਹੋ ਜਾਂਦੇ ਆ ਜਾਂ ਸਨੇਚਿੰਗ ਹੋ ਜਾਂਦੀ ਆ ਔਰ ਤਕਰੀਬਨ ਇਹਨਾਂ ਦਾ ਜਿਹੜੀ ਪ੍ਰਾਈਸ ਆ ਇਹ 1 ਕਰੋੜ ਦੇ ਕਰੀਬ ਬੰਦੀ ਆ ਐਕਸਪੈਂਸਿਵ ਫੋਨ ਵੀ ਸੀਗੇ ਆਈਫੋਨ ਜਾਂ ਸੈਮਸੰਗ ਦੇ ਜਿਹੜੇ ਮਹਿੰਗੇ ਫੋਨ ਸੀਗੇ ਉਹ ਵੀ ਇਹਦੇ ਵਿੱਚ ਹੀ ਸੀਗੇ ਇਹ ਅਸੀਂ ਪਬਲਿਕ ਨੂੰ ਵਾਪਸ ਕੀਤੇ ਆ ਇਹਦੇ ਚ ਬਟਾਲੇ ਡਿਸਟ੍ਰਿਕਟ ਦਾ ਕਾਫੀ ਵੱਡਾ ਅਹਿਮ ਰੋਲ ਆ ਅਸੀਂ ਬਕਾਇਦਾ ਉੱਥੇ ਪ੍ਰੋਗਰਾਮ ਕਰਕੇ ਪਬਲਿਕ ਨੂੰ ਅਸੀਂ ਇਹ ਵਾਪਸ ਕੀਤੇ ਆ ਜੀ ਔਰ 1 ਕਰੋੜ 20 ਲੱਖ 70 ਹਜ਼ਾਰ ਦੀ ਪ੍ਰਾਪਰਟੀ ਜਿਹੜੀ ਕਿ ਚੋਰੀ ਹੋਈ ਸੀ ਜਾਂ ਕਿਸੇ ਵੱਲੋਂ ਖੋਈ ਗਈ ਸੀ ਇਹ ਵੀ ਅਸੀਂ ਇਹਨਾਂ 3 ਮਹੀਨਿਆਂ ਦੇ ਦੌਰਾਨ ਅਸੀਂ ਪਬਲਿਕ ਨੂੰ ਵਾਪਸ ਕੀਤੀ ਆ ਸੋ ਮੈਂ ਇੱਥੇ ਤੁਹਾਡੇ ਸਾਹਮਣੇ ਤੁਹਾਡੇ ਜ਼ਰੀਏ ਇਹ ਹੀ ਸਾਰੇ ਪਬਲਿਕ ਨੂੰ ਸਾਰਿਆਂ ਨੂੰ ਮੈਂ ਇਹ ਹੀ ਕਹਿਣਾ ਚਾਹਾਂਗਾ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਬਿਲਕੁਲ ਕਲੀਅਰਸ ਇਨਸਟਰਕਸ਼ਨਸ ਹੈਗੀਆਂ ਆਂ ਔਰ ਅਸੀਂ ਉਹਦੇ ਮੁਤਾਬਕ ਸਾਡੀ ਫੋਰਸ ਸਾਡੀ ਰੇਂਜ ਦੀ ਫੋਰਸ ਬਹੁਤ ਵਧੀਆ ਕੰਮ ਕਰ ਰਹੀ ਆਂ ਡਰੱਗਜ਼ ਦੇ ਖਿਲਾਫ ਬਹੁਤ ਸਖਤ ਐਕਸ਼ਨ ਆਂ ਔਰ ਇਦਾਂ ਹੀ ਕੰਟੀਨਿਊ ਰਹੂਗਾ ਔਰ ਜਿਹੜੇ ਗੈਂਗਸਟਰ ਆ ਜਾਂ ਜਿਹੜੇ ਆਪਣੇ ਆਪ ਨੂੰ ਅਤਵਾਦੀ ਕਹਿੰਦੇ ਆ ਉਹਨਾਂ ਦੇ ਖਿਲਾਫ ਵੀ ਅਸੀਂ ਇਸੇ ਤਰ੍ਹਾਂ ਸਖਤੀ ਵਰਤਾਂਗੇ ਔਰ ਪੰਜਾਬ ਦੇ ਵਿੱਚ ਇੱਕ ਸ਼ਾਂਤਪੂਰਕ ਮਾਹੌਲ ਹਮੇਸ਼ਾ ਬਣਾ ਕੇ ਰੱਖਾਂਗੇ ਸ਼ੁਕਰੀਆ ਤਰ ਜਿੰਨੇ ਕਾਰਵਾਈਆਂ ਹੋਈਆਂ ਪਿਛਲੇ ਸਮੇਂ ਦੇ ਵਿੱਚ ਉਸ ਦੇ ਵਿੱਚ ਕੋਈ 3 ਮਹੀਨੇ ਚ ਪੁਲਿਸ ਮੁਲਾਜ਼ਮ ਵੀ ਜਿਹੜੇ ਸੀ ਉਹਨਾਂ ਦੇ ਉੱਪਰ ਵੀ ਟਾਰਗੇਟ ਕੀਤਾ ਗਿਆ ਤੁਹਾਨੂੰ ਵੀ ਥ੍ਰੈਟ ਕਾਲ ਆ ਤੁਹਾਨੂੰ ਵੀ ਉਹਨੇ ਬੰਦੂ ਨੇ ਦਿੱਤੀ ਸੀ ਇਹ ਕਹਿੰਦਾ ਕਿ ਚੈਲੰਜ ਕੋ ਲੈ ਰਿਹਾ ਹੈ ਜੀ ਨਹੀਂ ਦੇਖੋ ਮੈਂ ਤੁਹਾਨੂੰ ਪਹਿਲੋਂ ਵੀ ਇਸ ਬਾਰੇ ਬੜਾ ਕਲੀਅਰ ਕਹਿ ਚੁੱਕਾ ਜੀ ਕਿ ਪੰਜਾਬ ਪੁਲਿਸ ਦਾ ਸੁਨਹਿਰੀ ਇਤਿਹਾਸ ਹੈ ਪੰਜਾਬ ਪੁਲਿਸ ਦਾ ਸੁਨਹਿਰੀ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ ਇਹ ਧਮਕੀਆਂ ਜਾਂ ਇਹ ਚੀਜ਼ਾਂ ਇਹ ਇਹ ਨਾਂ ਅਸੀਂ ਸੁਣਦੇ ਆ ਨਾ ਇਹ ਸਾਡੇ ਲਈ ਕੋਈ ਅਸਰ ਰੱਖਦੀਆਂ ਪੰਜਾਬ ਪੁਲਿਸ ਵਚਨਬਾਦ ਦਾ ਪੰਜਾਬ ਪੁਲਿਸ ਆਪਣੀਆਂ ਜਾਨਾਂ ਵਾਰ ਕੇ ਵੀ ਪੰਜਾਬ ਦੇ ਮਾਹੌਲ ਨੂੰ ਠੀਕ ਰੱਖੂਗੀ ਰੱਖਦੀ ਆਈ ਆ ਔਰ ਇਹਨੂੰ ਅਸੀਂ ਕੰਟੀਨਿਊ ਰੱਖਾਂਗੇ ਸਰ ਤੁਸੀਂ ਕਹਾਂ 27 ਪ੍ਰਾਪਰਟੀ ਹੋਵੇ ਮਾਲਿਸ਼ ਕਰੀਆ ਤੋਂ ਭਲੀਆ ਅਸੀਂ ਬੋਲ ਗਏ ਨਹੀਂ ਜੀ ਮੈਂ ਰੇਂਜ ਦੀ ਗੱਲ ਕਰ ਰਿਹਾ ਆ ਪਰ ਨਾਲ ਮੈਂ ਇਹ ਵੀ ਕਹਿ ਰਿਹਾ ਆ ਵੀ ਆਫਟਰ ਫਾਲੋਇੰਗ ਦਾ ਪ੍ਰੋਪਰ ਲਾ ਪ੍ਰोसीजर ਪ੍ਰੋਪਰ ਜੋ ਕਾਨੂੰਨ ਦਾ ਇੱਕ ਦਾਰੇ ਦੇ ਵਿੱਚ ਅਸੀਂ ਸਾਰੇ ਬੱਜੇ ਹੋਏ ਆ ਉਹਨੂੰ ਪ੍ਰੋਪਰਲੀ ਫਾਲੋ ਕਰਕੇ ਬਕਾਇਦਾ ਆਰਡਰਸ ਲੈ ਕੇ ਕਮਿਟੈਂਟ ਅਥਾਰਟिटीज ਤੋਂ ਫੇਰ ਹੀ ਡੈਮੋਲਿਸ਼ ਕੀਤੀਆਂ ਕਰਦੇ ਆ ਸਰ ਜਿਹੜੇ ਦੂਸਰੇ ਨੇ ਮੁੱਦਮ ਜਿਹੜੀ ਛੱਡਣਾ ਵੀ ਥੁੰਦੇ ਨੇ ਉਹਨਾਂ ਦਾ ਰਿਕਾਰਡ ਹੈ ਕਿ ਕਿੰਨੇ ਬੰਦੇ ਜਿਹੜੇ ਦੂਜੀ ਦਾਫਰ ਕਰਵਾਇਆ ਰਹੇ ਹੈ ਰਿਹੈਬ ਸੈਂਟਰ ਦੇ ਵਿੱਚ ਇਹਨਾਂ ਨੂੰ ਬੁਜਾਇਆ ਦੇਖੋ ਰਿਹੈਬ ਸੈਂਟਰ ਦੇ ਵਿੱਚ ਸਾਡੇ ਕੋਲ ਜਦੋਂ ਅਸੀਂ ਕੈਸੋ ਆਪਰੇਸ਼ਨ ਕਰਦੇ ਆ ਜਾਂ ਪਬਲਿਕ ਚ ਜਾ ਕੇ ਮੀਟਿੰਗਾਂ ਕਰਦੇ ਆ ਤੇ ਉੱਥੇ ਇਹ ਆਵਾਜ਼ ਜ਼ਰੂਰ ਉੱਠਦੀ ਆ ਫੇਰ ਸਾਨੂੰ ਪ੍ਰਾਈਵੇਟਲੀ ਆ ਕੇ ਬੱਚਿਆਂ ਦੇ ਪੇਰੈਂਟਸ ਜਾਂ ਉਹ ਵੀ ਮਿਲਦੇ ਆ ਇਹ ਬਿਮਾਰੀ ਦਾ ਸ਼ਿਕਾਰ ਆ ਔਰ ਬੜਾ ਗਵਰਨਮੈਂਟ ਵੱਲੋਂ ਕਲੀਅਰ ਇਨਸਟਰਕਸ਼ਨਸ ਹੈਗੇ ਆ ਜਿਹੜੇ ਸਾਡੇ ਇਹ ਬੱਚੇ ਬਿਮਾਰ ਹੋ ਗਏ ਆ ਇਸ ਚੀਜ਼ ਨੂੰ ਛੱਡਣਾ ਚਾਹੁੰਦੇ ਆ ਅਸੀਂ ਉਹਨਾਂ ਦੀ ਹੈਲਪ ਕਰਦੇ ਆ ਹੈਲਪ ਕਰਕੇ ਉਹਨਾਂ ਨੂੰ ਸਰਕਾਰੀ ਜਿੱਥੇ ਰੀਹੈਬ ਸੈਂਟਰ ਆ ਉੱਥੇ ਦਾਖਲ ਵੀ ਕਰਵਾਇਆ ਜਾਂਦਾ ਆ ਔਰ ਅੱਗੇ ਫਰਦਰ ਵੀ ਉਹਨਾਂ ਨੂੰ ਉੱਥੇ ਫ੍ਰੀ ਦਵਾਈ ਸਾਰਾ ਕੁਝ ਫ੍ਰੀ ਉਹਨਾਂ ਦਾ ਇਲਾਜ ਆ ਤਾਂ ਤਕਰੀਬਨ ਜਿਹੜਾ ਮੈਂ ਪੁਲਿਸ ਵੱਲੋਂ ਕਹਾਂ ਬਾਕੀ ਦੂਜੇ ਡਿਪਾਰਟਮੈਂਟਸ ਵੀ ਕੰਮ ਕਰ ਰਹੇ ਆ ਅਸੀਂ 27 ਦੇ ਕਰੀਬ ਰੇਂਜ ਦੇ ਵਿੱਚ ਅਸੀਂ ਬੱਚੇ ਜਿਹੜੇ ਆ ਵਕਫਾ ਇਥੇ ਅਸੀਂ ਦਾਖਲ ਕਰਾਇਆ ਸਰ ਅਵਰਤ ਪਾਲ ਦਾ ਐਨਐਸਏ ਵੀ ਕਦੋਂ ਬਥੇ ਹੋਣ ਜਾ ਰਿਹਾ ਪੰਜਾਬ ਲਈ ਆਸਮ ਦੀ ਜੀਜ਼ਨ ਹੋਇਆ ਕੋਈ ਅ ਇਹਦੇ ਚਾ ਮੈਂ ਸਿਰਫ ਇਹ ਕਹੂੰਗਾ ਜੀ ਵੀ ਕਾਨੂੰਨ ਆਪਣਾ ਰਸਤਾ ਅਖਤਿਆਰ ਕਰੂਗਾ ਔਰ ਫਿਰ ਜਿੱਦਾਂ ਮੈਂ ਪਹਿਲਾਂ ਵੀ ਕਹਿ ਚੁੱਕਾ ਆ ਕਿ ਅਜਨਾਲੇ ਥਾਣੇ ਦੇ ਵਿੱਚ ਆ ਕੇ ਇਹਨਾਂ ਨੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਉਹਨੂੰ ਅਸੀਂ ਸਖਤੀ ਨਾਲ ਜਿਠਾਂਗੇ ਔਰ ਉਹਨੂੰ ਬਿਲਕੁਲ ਲੌਜੀਕਲ ਐਂਡ ਤੱਕ ਲਿਜਾ ਕੇ ਇਹਨਾਂ ਨੂੰ ਸਖਤ ਸਜ਼ਾ ਵਾਂ ਕਰਾਵਾਂਗੇ ਅਸੀਂ ਸਰ ਬਟਾਲੇ ਜਿਹੜਾ ਇਨਸੀਡੈਂਟ ਹੋਇਆ ਜਿਹਦੇ ਉੱਤੇ ਗੱਲ ਹੋਈ ਤੁਹਾਡੀ ਐਸਐਸਪੀ ਸਾਹਿਬ ਨਾਲ ਹਾਂਜੀ ਬਟਾਲੇ ਜਿਹੜਾ ਅੱਜ ਇਨਸੀਡੈਂਟ ਹੋਇਆ ਉਹਦੇ ਚ ਐਸਐਸਪੀ ਸਾਹਿਬ ਨੇ মিডিਆ ਨੂੰ ਬਾਈਟ ਵੀ ਦਿੱਤੀ ਆ ਔਰ ਕੱਲ ਵੀ ਜਿਹੜਾ ਡਾਕਟਰ ਬੀਆਰ ਬੇਦਕਰ ਸਾਹਿਬ ਦਾ ਜਿਹੜਾ ਸਟੈਚੂ ਸੀਗਾ ਜਦੋਂ ਉਹਨੂੰ ਉੱਥੇ ਫੁੱਲਮਾਲਾ ਕਰਨ ਜਾ ਰਹੇ ਆ ਉਦੋਂ ਵੀ ਇੱਕ ਉਂਗਲ ਤੇ ਉੱਥੇ ਨੁਕਸਾਨ ਹੋਇਆ ਹੋਇਆ ਜੀ ਸੋ ਇਹਨੂੰ ਪ੍ਰੋਪਰਲੀ ਅਸੀਂ ਪਰਚਾ ਜ਼ਰੂਰ ਦਰਜ ਕਰ ਦਿੱਤਾ ਹੈ ਪਰਚਾ ਦਰਜ ਕਰਕੇ ਅਸੀਂ ਅੱਗੇ ਇਹਨੂੰ ਝੋਖ ਵੀ ਕਰ ਰਹੇ ਹਾਂ ਪਰ ਜਿਹੜੀ ਪ੍ਰੀ ਇਨਵੈਸਟੀਗੇਸ਼ਨ ਹੁਣ ਤੱਕ ਇਨਵੈਸਟੀਗੇਸ਼ਨ ਇਹੀ ਹੈ ਕਿ ਇਹਦੇ ਚ ਇਹ ਪਹਿਲੋਂ ਦਾ ਕੱਲ ਦਾ ਨਹੀਂ ਹੈ ਔਰ ਇਹ ਜਿਹੜਾ ਕੱਲ ਉੱਥੇ ਇਕੱਠ ਵੀ ਹੋਇਆ ਸੀ ਉਹ ਇਹੀ ਸੀ ਕਿ ਇਹ ਸਟੈਚੂ ਨੂੰ ਦੁਬਾਰਾ ਪ੍ਰੋਪਰਲੀ ਜਿਹੜੀ ਦੇਖਰੇ ਕਰਕੇ ਇਹਨੂੰ ਰਿਮੂਵ ਕੀਤਾ ਜਾਵੇ